ਅਗਲੀ ਜਿਹੜੀ ਖਬਰ ਆ, ਗੌਰ ਮੰਗਦੀ ਹੈ, ਖਬਰ ਕੈਨੇਡਾ ਤੇ ਭਾਰਤ ਦੇ ਰਿਸ਼ਤਿਆਂ ਦੇ ਬਾਰੇ ਆ। G seven ਸਿਖਰ ਸੰਮੇਲਨ, ਜਿਹਦੇ ਲਈ ਪਹਿਲਾਂ ਮੋਦੀ ਨੂੰ ਸੱਦਾ ਨਹੀਂ ਸੀ ਦਿੱਤਾ ਗਿਆ, ਹੁਣ ਦੱਸਦੇ ਆ ਕਿ ਕੈਨੇਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਜਾ ਰਹੇ ਨੇ ਤੇ ਕੈਨੇਡੀਅਨ ਹਮਰੁਤਬਾ ਉਹਨਾਂ ਦੇ ਮਾਰਕ ਕਾਰਨੀ ਨੇ ਉਹਨਾਂ ਨੂੰ ਫੋਨ ਕਰਕੇ ਸੱਦਾ ਦਿੱਤਾ। ਭਾਰਤ ਦੇ ਤੇ ਕੈਨੇਡਾ ਦੇ ਜਿਹੜੇ ਸਬੰਧ ਸੀ, ਪਿਛਲੇ ਦਿਨੀ ਕੁੜੱਤਣ ਜਿਹੜੀ ਬਣੀ ਸੀ, ਆਪਾਂ ਨੂੰ ਪਤਾ ਹੀ ਹੈ, ਮੁੜ ਸੁਰਜੀਤੀ ਦਾ ਸੰਕੇਤ ਦਿੰਦਾ। ਕਹਿੰਦੇ ਕੈਨੇਡਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਦਿੱਤਾ ਤੇ ਹੁਣ ਉਹ ਜਾਣ ਲਈ ਤਿਆਰ ਵੀ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਮਾਰਕ ਕਾਰਨੀ ਨੂੰ ਵਧਾਈਆਂ ਵੀ ਦਿੱਤੀਆਂ, ਜਿਹੜੀਆਂ ਹਾਲੇ ਤੱਕ ਉਹਨਾਂ ਨੇ ਨਹੀਂ ਸੀ ਦਿੱਤੀਆਂ। ਭਾਰਤ G seven ਦਾ ਕਹਿੰਦੇ ਮੈਂਬਰ ਨਹੀਂ ਹੈ, ਪਰ ਵੱਡੇ ਅਰਥਚਾਰਿਆਂ ਵਜੋਂ ਜਿਹੜਾ ਭਾਰਤ ਨੂੰ ਇਸ ਟਾਈਮ ਸੱਦਾ ਦਿੱਤਾ ਜਾਂਦਾ ਹੈ। ਇਹ ਪਤਾ ਲੱਗ ਗਿਆ ਸੀਗਾ ਵੀ ਦੋ ਹਜ਼ਾਰ ਉੱਨੀ ਤੋਂ ਬਾਅਦ ਮੋਦੀ ਪਹਿਲੀ ਵਾਰ ਆ ਜਦੋਂ G seven ਸਿਖਰ ਵਾਰਤਾ ਦੇ ਵਿੱਚ ਜਿਹੜਾ ਉਹ ਹਿੱਸਾ ਨਹੀਂ ਸੀ ਲੈਣਾ, ਪਰ ਹੁਣ ਜਿਹੜੇ ਕਾਰਨੀ ਨੇ ਉਹਨਾਂ ਨੂੰ ਜਿਹੜਾ ਸੱਦਾ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੈਨੇਡਾ ਜ਼ਰੂਰ ਆਉਣਾ। G seven ਦੀਆਂ ਜਿਹੜੀਆਂ ਵਿਸ਼ਵ ਦੀਆਂ ਸਭ ਤੋਂ ਵੱਡੀਆਂ ਉਦਯੋਗਿਕ ਅਰਥਚਾਰੇ ਆ, ਅਮਰੀਕਾ, ਯੂਕੇ, ਫਰਾਂਸ ਹੈ, ਜਰਮਨੀ ਹੈ, ਇਟਲੀ ਹੈ, ਜਾਪਾਨ ਹੈ, ਕੈਨੇਡਾ, ਇਹਨਾਂ ਦਾ ਇੱਕ ਗੈਰ ਰਸਮੀ ਸਮੂਹ ਹੈ ਜਿਨ੍ਹਾਂ ਦੇ ਵਿੱਚ E U ਵੀ ਹੈ, ਯੂਰਪੀਅਨ ਯੂਨੀਅਨ ਵੀ ਹੈ, ਕੌਮਾਂਤਰੀ ਮੁਦਰਾ ਫੰਡ ਜਿਹੜਾ I M F ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਵਿਸ਼ਵ ਬੈਂਕ ਹੈ, ਸੰਯੁਕਤ ਰਾਸ਼ਟਰ ਹੈ, ਇਹਨਾਂ ਨੂੰ ਵੀ ਸੱਦਾ ਦਿੱਤਾ ਜਾ ਰਿਹਾ। ਇਹਦੇ ਵਿੱਚ ਆਪਾਂ ਦੱਸਦੇ ਹਾਂ ਕਿ G seven ਜਿਹੜਾ ਸੰਮੇਲਨ ਹੈ ਕੈਨੇਡਾ ਦੇ ਵਿੱਚ ਹੋਣ ਜਾ ਰਿਹਾ ਤੇ ਇਹਦੇ ਵਿੱਚ ਹਰਦੀਪ ਸਿੰਘ ਨਿੱਜਰ ਤੋਂ ਬਾਅਦ, ਕਤਲ ਤੋਂ ਬਾਅਦ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਕੁੜੱਤਣ ਵੱਧ ਗਈ ਸੀ। ਇਸ ਮਾਮਲੇ ਨੇ ਉਦੋਂ ਜ਼ਿਆਦਾ ਜ਼ੋਰ ਫੜ ਲਿਆ ਸੀ ਜਦੋਂ ਤਤਕਾਲੀਨ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨਿੱਜਰ ਦੇ ਕਤਲ ਦੇ ਮਾਮਲੇ ਦੇ ਵਿੱਚ ਭਾਰਤ ਸਰਕਾਰ ਦੇ ਏਜੰਟਾਂ ਦਾ ਹੱਥ ਹੋਣ ਦਾ ਦਾਅਵਾ ਕੀਤਾ ਸੀ। ਭਾਰਤ ਨੇ ਟਰੂਡੋ ਦੇ ਦੋਸ਼ਾਂ ਨੂੰ ਬੇਬੁਨਿਆਦ ਦੱਸਦਿਆਂ ਸਖਤੀ ਦੇ ਨਾਲ ਖਾਰਜ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਇਹ ਜਿਹੜੀ ਗੱਲਬਾਤ ਆ ਡਿਪਲੋਮੈਟਿਕ ਜਿਹੜੇ ਸਬੰਧ ਵਿਗੜਨ ਤੇ ਆ ਗਈ ਸੀ। ਪਹਿਲਾਂ ਉਧਰੋਂ ਡਿਪਲੋਮੈਟ ਕੱਢੇ ਗਏ, ਫਿਰ ਇਧਰੋਂ, ਤੇ ਫਿਰ ਉਸ ਤੋਂ ਬਾਅਦ ਵੀਜ਼ਾ ਜਿਹੜੀਆਂ ਜਿਹੜੇ ਇਮੀਗ੍ਰੇਸ਼ਨ ਪ੍ਰਣਾਲੀਆਂ ਉਹਨਾਂ ਦੇ ਵਿੱਚ ਵੀ ਕੈਨੇਡਾ ਨੇ ਸਖਤੀ ਦਿਖਾਈ ਸੀ। ਤੇ G seven ਦੇ ਮਾਮਲੇ ਦੇ ਵਿੱਚ ਜਦੋਂ ਸੱਦਾ ਨਹੀਂ ਦਿੱਤਾ ਗਿਆ ਸੀ ਤਾਂ ਉਸ ਤੋਂ ਬਾਅਦ ਫਿਰ ਉਹ ਉੱਥੋਂ ਦਾ ਜਿਹੜਾ ਨਰਿੰਦਰ ਮੋਦੀ ਪੱਖੀ ਜਿਹੜੀ ਉੱਥੋਂ ਦਾ ਸਿਸਟਮ ਹੈ, ਉਹਨੇ ਕੈਨੇਡਾ ਨੂੰ ਵੱਖ-ਵੱਖ ਮੰਚਾਂ ਦੇ ਉੱਤੇ ਭੰਡਣਾ ਵੀ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ। ਪਰ ਹੁਣ ਇੱਕ ਜਿਹੜੀ ਗੱਲ ਆ ਉਹ ਕੈਨੇਡਾ ਦੇ ਸਿੱਖਾਂ ਦੇ ਵਿੱਚ ਚੱਲ ਪਈ ਆ ਵੀ ਜਿਹੜੇ ਸਿੱਖਾਂ ਨੇ ਮਾਰਕ ਕਾਰਨੀ ਦੀ ਸਪੋਰਟ ਕੀਤੀ ਸੀ ਤੇ ਇਸ ਗੱਲ ਦੇ ਉੱਤੇ ਇਸ ਕੈਨੇਡਾ ਦਾ ਧੰਨਵਾਦ ਕੀਤਾ ਸੀਗਾ ਵੀ ਜਸਟਿਨ ਟਰੂਡੋ ਸਿੱਖਾਂ ਦੇ ਲਈ ਖੜੇ ਆ, ਉਹਨਾਂ ਨੇ ਹੱਕ ਸੱਚ ਦੀ ਆਵਾਜ਼ ਨਾ ਸਿਰਫ ਮੀਡੀਆ ਦੇ ਵਿੱਚ ਬਲਕਿ ਆਪਣੀ ਜਿਹੜੀ ਉੱਥੋਂ ਦੇ ਦੇਸ਼ ਦਾ ਜਿਹੜਾ ਫਲੋਰ ਆ, ਹਾਊਸ ਆਫ ਕਾਮਨਸ ਆ, ਉਹਦੇ ਵਿੱਚ ਖੜ ਕੇ ਕੀਤੀ ਸੀ, ਤਾਂ ਉਹਦੇ ਲਈ ਉਹ ਧੰਨਵਾਦ ਕਰ ਰਹੇ ਸੀ। ਪਰ ਕਹਿੰਦੇ ਕਿ ਇਹ ਇੱਕ ਸਿੱਖਾਂ ਦੇ ਨਾਲ ਡਿਪਲੋਮੈਟਿਕ ਜਿਹੜੀ ਡਿਪਲੋਮੈਟਿਕ ਚਲਾਕੀ ਜੀ ਵਾਂਗੂ ਉਹਨਾਂ ਨੂੰ ਲੱਗ ਰਿਹਾ ਤੇ ਹੋ ਸਕਦਾ ਵੀ ਉੱਥੇ ਜਿਹੜੇ ਸਿੱਖ ਜਥੇਬੰਦੀਆਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਇਸ G seven summit ਦਾ ਜਿਹੜਾ ਵਿਰੋਧ ਆ ਜਾਂ ਰੋਸ ਮੁਜ਼ਾਹਰਾ ਵੀ ਇਹਦੇ ਮੂਹਰੇ ਜ਼ਰੂਰ ਕਰਨ। ਨਰਿੰਦਰ ਮੋਦੀ ਦਾ ਤਾਂ ਉਹਨਾਂ ਨੇ ਸ਼ਾਇਦ ਕਰਨਾ ਹੀ ਕਰਨਾ, ਉਹ ਤਾਂ ਤੈਅ ਵਾਂਗੂ ਹੀ ਲੱਗਦਾ ਜੀ।
ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਕਿਹਾ ਵੀ ਅਸੀਂ ਜੋ ਇਹ ਇਨਵੀਟੇਸ਼ਨ ਭੇਜਿਆ ਗਿਆ ਹੈ, ਜਦੋਂ ਜੂਨ ਛੇ ਉੱਨੀ ਸੌ ਚੁਰਾਸੀ ਨੂੰ ਭਾਰਤੀ ਫੌਜ ਨੇ ਹਮਲਾ ਕਰਕੇ ਦਰਬਾਰ ਸਾਹਿਬ ਤੇ ਹੋਰ ਗੁਰੂ ਘਰਾਂ ਤੇ ਹਜ਼ਾਰਾਂ ਹੀ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਸੀ ਤੇ ਭਾਈ ਨਿੱਜਰ ਨੂੰ ਅਠਾਰਾਂ ਜੂਨ ਨੂੰ ਸ਼ਹੀਦ ਕੀਤਾ ਸੀ।
ਜੀ।
ਇਹ G seven summit ਪੰਦਰਾਂ ਤੋਂ ਸਤਾਰਾਂ ਜੂਨ ਤੱਕ ਹੋਣੀ ਆ।
ਸੋ ਇਹ ਬਹੁਤ ਮਾੜੀ ਗੱਲ ਕੀਤੀ ਆ। ਸੋ ਸਿੱਖ ਜਥੇਬੰਦੀਆਂ ਬਹੁਤ ਵੱਡੀ ਪੱਧਰ ਦੇ ਉੱਤੇ ਕੈਨੇਡਾ ਦੇ ਵਿੱਚ ਪ੍ਰੋਟੈਸਟ ਕਰਨ ਦੇ ਲਈ ਤਿਆਰ ਹੋ ਚੁੱਕੀਆਂ ਹੈਗੀਆਂ। ਉਹ ਕਹਿੰਦੇ ਵੀ ਅਸੀਂ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਹੈਗੇ ਆ। ਇੱਕ ਦੋ ਖਬਰਾਂ ਸਾਂਝੀਆਂ ਕਰਦੇ ਹਾਂ, ਉਹ ਤੋਂ ਬਾਅਦ ਫਿਰ ਆਪਾਂ ਬ੍ਰੇਕ ਲੈਣੀ ਆ ਤੇ ਉਹ ਤੋਂ ਬਾਅਦ ਸਾਡੇ ਨਾਲ ਜੋ ਨਗਰ ਕੀਰਤਨ ਕੱਲ ਨੂੰ ਹੋਣਾ ਹੈਗਾ ਆ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਲੈ ਕੇ ਤੇ ਹੋਰ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਤੇ ਫਰੀਡਮ ਰੈਲੀ ਹੋਣੀ ਆ, ਉਹਦੇ ਕੀ ਪ੍ਰਬੰਧ ਆ, ਉਹਦੇ ਬਾਰੇ ਸਾਡੇ ਨਾਲ ਪ੍ਰਬੰਧਕ ਜੁੜਨਗੇ।